ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ ਜੀ।
ਧੱਕਾ ਮਾਰਦਾ।
ਆ ਕਰੋ ਜੀ ਚੈੱਕ, ਸਾਈਕਲ ਆਇਆ ਮੇਰੇ ਪਿੰਡ, ਬਾਈ ਰਾਮ ਸਿੰਘ ਲਿਆਇਆ। ਦੇਖੋ, ਜੀ ਕੇ ਕੰਪਨੀ ਦਾ ਸਾਈਕਲ ਆ, ਮੇਡ ਇਨ ਇੰਡੀਆ। ਇਹਦੇ 'ਚ ਇੱਕ ਖਾਸੀਅਤ ਆ, ਖਾਸੀਅਤ ਇਹ ਆ ਵੀ ਇਹਦੇ 'ਚ ਬੈਟਰੀ ਲੱਗੀ ਵੀ ਆ। ਇਹ ਚਾਰਜ ਵਾਲਾ ਸਾਈਕਲ ਆ ਵਿਦ ਪੈਡਲ।
ਪੈਡਲ ਵਾਲਾ, ਪੈਡਲ ਵਾਲਾ।
ਜੇ ਆਪਾਂ ਨੇ ਨਹੀਂ ਬੈਟਰੀ 'ਤੇ ਚਲਾਉਣਾ, ਫਿਰ ਪੈਡਲ ਵੀ ਹੈਗੇ ਆ।
ਧੱਕਾ ਮਾਰਦੀ।
ਜਿਹੜਾ ਆਹ ਜਗਾੜ, ਇਹਦੇ ਵਿੱਚੇ ਮੋਟਰ ਆ, ਇਹਦੇ ਵਿੱਚ ਮੋਟਰ ਫਿੱਟ ਕਰੀ ਵੀ ਆ।
ਲਾਇਟ ਲੂਟ।
ਠੀਕ ਆ। ਤੇ ਨੰਬਰ ਦੋ ਆ ਹੈਗੀ ਬੈਟਰੀ ਦੀ, ਲੀਥੀਅਮ ਦੀ ਬੈਟਰੀ ਆ।
ਗੇਅਰਾਂ ਵਾਲਾ ਸਾਈਕਲ ਆ, ਗੇਅਰਾਂ ਵਾਲਾ ਆਈਟਮ।
ਗੇਅਰ ਹੈਗੇ ਲੱਗੇ ਵੇ ਇਹਨੂੰ। ਆ ਦੇਖੋ, ਆ ਹੌਰਨ ਆ, ਆ ਗੇਅਰ ਆ, ਆਹ ਲਾਈਟ ਆ, ਲਾਈਟ ਵੀ ਲੱਗੀ ਵੀ ਆ ਮੂਹਰੇ। ਉਰੇ ਲੱਗਦੀ ਇਹਦੀ ਚਾਬੀ। ਇਹ ਆਇਆ ਬਾਈ ਹਜ਼ਾਰ ਦਾ, ਕੰਪਨੀ ਨੇ ਮੰਗਾ ਕੇ ਦਿੱਤਾ। ਮੂਹਰੇ ਲੱਗੀ ਵੀ ਆ ਲਾਈਟ। ਬਾਕੀ ਜਿਹੜਾ ਟਾਇਰ ਟੱਪਾ ਏ, ਇਹ ਵੀ ਐ ਦੂਏ ਸਾਈਕਲਾਂ ਨਾਲੋਂ ਵੱਧ ਮਜ਼ਬੂਤ ਆ, ਪੂਰਾ ਜਾਣੀ ਕਿ ਮਜ਼ਬੂਤ ਸਾਈਕਲ ਆ।
ਕੰਪਨੀ ਦੱਸਦੇ ਚਾਰ ਦਾ ਉਹ ਸਾਰਿਆਂ ਨੂੰ।
ਸਪੀਡ ਸਪੀਡ ਬਾਏ ਦੇ ਟਾਇਰ ਲੱਗੇ ਵੇ ਇਹਨੂੰ।
ਹਾਂ,
ਸਭ ਪੈਂਤੀ ਪੈਂਤੀ ਕਿਲੋਮੀਟਰ ਕੱਢਦਾ ਇਹਦੇ ਗੱਲ ਬੈਟਰੀ ਗੱਲ ਇੱਕ ਵਾਰ ਚਾਰਜ ਕਰੇ ਤੇ।
ਪੰਜ ਸਾਲ ਦੀ ਬੈਟਰੀ ਬੈਂ
ਪੰਜ ਸਾਲ ਦੀ ਹੈਗੀ ਆ, ਪੰਜ ਸਾਲ ਦੀ ਹੈਗੀ ਇਹਦੀ ਬੈਟਰੀ ਦੀ
ਜੇ ਵਿੱਚ ਪੈਡਲ ਵੀ ਮਾਰਦਾ ਤਾਂ ਵੀ ਆ ਤਾਂ ਪੰਜਾਹ ਪਰਸੈਂਟ। ਮੋਟਰ ਦੀ ਸਾਲ ਦੀ ਗਾਰੰਟੀ।
ਗਾਰੰਟੀ। ਤੇ ਮੋਟਰ ਦੀ ਹੈਗੀ ਆ, ਮੋਟਰ ਲੱਗੀ ਵੀ ਆ, ਇਹਦੀ ਹੈਗੀ ਆ ਇੱਕ ਸਾਲ ਦੀ ਗਾਰੰਟੀ।
ਸਾਲ।
ਬਹੁਤ ਵਧੀਆ ਚੀਜ਼ ਆ ਯਾਰ। ਤੇ ਆਪਾਂ ਨੂੰ ਜੇ ਲੋੜ ਆ ਤਾਂ ਆਪਾਂ ਪੈਡਲ ਵੀ ਮਾਰ ਸਕਦੇ ਆ ਇਹਦੇ।
ਬੈਟਰੀ ਵੀ ਧੱਕਾ ਮਾਰਦੀ ਆ।
ਬੈਟਰੀ ਵੀ ਗੈਲ ਧੱਕਾ ਮਾਰਦੀ ਆ ਜੇ ਆਪਾਂ ਨੇ ਚਲਾ ਕੇ ਛੱਡਣਾ ਨਾ। ਇਹਨੇ ਕਿ ਖਾਸਾ ਭੱਜਦਾ, ਵੀਹ ਪੱਚੀ ਕਿਲੋਮੀਟਰ ਦੀ ਸਪੀਡ ਹੈਗੀ ਆ ਇਹਦੀ।
ਵੀਹ ਕਿਲੋਮੀਟਰ ਦੇ ਉੱਪਰ ਆ।
ਐਨ ਪੂਰਾ ਮਜ਼ਬੂਤ, ਐ ਵੀ ਨਹੀਂ ਹੈਗਾ ਵੀ ਬੋਦੇ ਬੋਦਾ ਪਤਲਾ ਜਾਂ, ਐਨ ਪੂਰਾ ਦੇਖੋ ਕਹੀ ਜੀ ਆਹ।
ਮੈਂ ਤਾਂ ਨਹੀਂ ਲਿਆ।
ਚਾਰਜ ਹੁੰਦਾ, ਚਾਰਜ ਕਰਕੇ ਪੈਂਤੀ ਕਿਲੋਮੀਟਰ ਦੀ ਐਵਰੇਜ ਦਿੰਦਾ ਇਹ।
ਦੋ ਘੰਟੇ ਵਿੱਚ ਚਾਰਜ ਆ।
ਦੋ ਘੰਟੇ 'ਚ ਚਾਰਜ ਹੋ ਜਾਂਦਾ ਐਨ ਪੂਰਾ। ਬਾਕੀ ਬਾਈ ਹੈਗੀ ਆ ਸਾਇੰਸ ਐ ਹੈ ਆਮ ਸਾਈਕਲਾਂ ਵਰਗਾ ਹੀ ਹੈ। ਜੇ ਕੋਈ ਕੱਲ੍ਹ ਕਲਾਲ ਨੂੰ ਬੈਟਰੀ ਬੂਟਰੀ ਦੀ ਗੜ ਪੈਂਦੀ, ਆਪਣਾ ਸਾਈਕਲ ਤਾਂ ਹੈਗਾ ਹੀ ਹੈ ਪਿੱਛੇ। ਆ ਮੂਹਰੇ ਲੱਗੀ ਵੀ ਆ ਲਾਈਟ।
ਬੈਰਿੰਗ ਵਾਲਾ ਸਾਈਕਲ, ਬੈਰਿੰਗ ਵਾਲਾ।
ਅੱਛਾ, ਹੈ ਵੀ ਇਹ ਬੈਰਿੰਗਾਂ ਵਾਲਾ, ਇਹਦੇ ਚ ਐ ਨਹੀਂ ਹੈਗਾ ਵੀ ਗੋਲੀ ਕੱਪਾ, ਸਿੱਧੇ ਬੈਰਿੰਗ ਆ। ਤਾਂ ਹੀ ਹਲਕਾ ਚੱਕਣੇ ਨੂੰ ਵੀ, ਜਮਾ ਹਲਕਾ ਪਿਆ ਚੱਕਣੇ ਨੂੰ ਵੀ। Made in India, G K company ਦਾ। ਇਹ ਆਰਡਰ ਪਰੇ ਮੰਗਾਇਆ।
ਦੇਖਾ ਝਟਕਾ।
ਤੁਹਾਨੂੰ ਡੈਮੋ ਵੀ ਦਿਖਾਉਂਦੇ ਆ ਕਰਕੇ, ਦੇਖੋ।
ਇਹ ਦੇਖ, ਐ ਝਟਕਾ ਮਾਰਦਾ, ਕਿਸੇ ਦੇ ਕਿਸੇ ਦੀ ਜਾਣਾ ਇਹਨੇ।
ਭੱਜਦਾ ਬਾਈ ਪੂਰਾ ਐਨ ਪੂਰੀ ਸਪੀਡ ਆ।
ਬ੍ਰੇਕਾਂ ਤੇ ਕੱਚਾ ਜ਼ਿਆਦਾ ਫਿਰ।
ਫੜਾ ਇਹਨੂੰ, ਦੇਖੂਗਾ ਕਿਹੜਾ।
ਲਾ ਦੇ।
ਆਪਾਂ ਵੀ ਲੱਗੇ ਹੁਣ ਇਹਦੀ ਟੈਸਟਿੰਗ ਕਰਨ।